ਜੀ ਬਾਈ, ਸਵਾਗਤ ਤੁਹਾਡਾ ਸਾਡੇ RM Vlog ਦੇ ਵਿੱਚ। ਹੋਰ ਜੀ ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੀ ਬਾਈ ਸ਼ੁਰੂਆਤ ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਫਿਰੋਜ਼ਸ਼ਾਹ ਗਏ ਹੋਏ ਆ। ਤੇ ਬਾਈ ਜੀ ਦਿਨ ਸਾਡਾ ਅੱਜ ਇੱਥੇ ਦੂਜਾ, ਤੇ ਇੱਥੇ ਸਾਰਾ ਕੰਮ ਅਸੀਂ ਕੰਪਲੀਟ ਪਹਿਲੇ ਦਿਨ ਅਸੀਂ ਕਰਤਾ ਤੇ ਜਦੋਂ ਅਸੀਂ ਆ ਗਏ ਸੀ ਟਾਈਮ ਨਾਲ। ਤੇ ਆ ਮਾੜਾ ਮੋਟਾ ਇੱਧਰ ਵਾਸ਼ਰੂਮ ਵਗੈਰਾ ਅਸੀਂ ਆਏ ਸੀਗੇ। ਤੇ ਆਹ ਦੇਖੋ ਮਾਹੌਲ ਇੱਥੋਂ ਦਾ ਸਟੇਸ਼ਨ ਦਾ, ਵਧੀਆ। ਇੱਥੇ ਕੁਆਟਰ ਕੁਟਰ ਜਿਹੇ ਬਣੇ ਆ, ਜਿਵੇਂ ਉਹ ਸਟੇਸ਼ਨ ਮਾਸਟਰਾਂ ਦੇ ਕੁਆਟਰ ਕੁਟਰ ਹੋਏ, ਇੱਥੇ ਵਧੀਆ ਸਾਰੇ ਰਹਿੰਦੇ ਆ। ਤੇ ਅਸੀਂ ਦਸ ਕੁ ਮਿੰਟ ਗੇੜਾ ਕੱਢਣ ਆਏ ਸੀਗੇ, ਅਸੀਂ ਕਿਹਾ ਚੱਲ ਗੇੜਾ ਗੂੜਾ ਕੱਢ ਲਈਏ। ਤੇ ਬਣੇ ਰਹੋ ਵੀ ਬਲੌਗ ਦੇ ਵਿੱਚ। ਫਿਰ ਅੱਜ ਆਪਾਂ ਅੱਜ ਆਪਣੀ ਹੋਣੀ ਜੀ ਘਰ ਵਾਪਸੀ। ਤੇ ਗੱਡੀ ਤੁਹਾਨੂੰ ਪਤਾ ਹੀ ਆਪਾਂ ਉਹ ਸਾਹਮਣੇ ਲਾਉਣੇ ਹੁੰਦੇ ਆ ਉਹ ਜਗ੍ਹਾ ਤੇ। ਤੇ ਚਲੋ ਬਣੇ ਰਹੋ ਬਲੌਗ ਦੇ ਵਿੱਚ, ਫਿਰ ਤੁਹਾਨੂੰ ਦਿਖਾਉਣਾ ਆਪਣਾ ਕੀ ਕੀ ਕੰਮ ਹੋ ਗਿਆ ਤੇ ਕੀ ਕੀ ਰਹਿ ਗਿਆ ਇਸ ਵਾਰ। ਆਹ ਦੇਖੋ, ਅਸੀਂ ਆਹ ਕੰਮ ਕਰਤਾ ਕੰਪਲੀਟ, ਫਰੰਟ ਐਲੀਵੇਸ਼ਨ ਵਗੈਰਾ ਸਾਰਾ ਨਿਬੇੜਤਾ। ਸਪੀਡ ਨਾਲ ਕੰਮ ਖਿੱਚਿਆ ਵੀ ਪੂਰਾ, ਐ ਨਹੀਂ ਵੀ ਬਲਕਿ ਸਲੋ ਚੱਲਿਆ ਕੰਮ। ਇੱਥੇ ਕਿ ਲੱਭ ਲੱਗ ਪਈ ਉਹ ਗੱਡੀ ਚਾਬੀ, ਤੇ ਗੱਡੀ ਆਪਣੀ ਇੱਥੇ ਹੁੰਦੀ ਆ। ਪਹਿਲਾਂ ਮਾੜਾ ਬੋਲਦੇ ਸੀਗੇ, ਬਟ ਫਿਰ ਆਪਾਂ ਇੱਥੇ ਗੱਡੀ ਲਾ ਲਈ ਸੀਗੀ। ਤੇ ਬਾਕੀ ਮੈਂ ਤੁਹਾਨੂੰ ਹੋਰ ਕੰਮ ਵਿਖਾਵਾਂ ਕੰਪਲੀਟ ਦਾ। ਆਹ ਦੇਖੋ, ਆਹ ਵੀ ਸਾਰਾ ਕੰਪਲੀਟ, ਤੇ ਇੱਧਰ ਵੀ ਸਾਰਾ ਆਹ ਦੇਖੋ ਫਰਸ਼ਾਂ ਫੁਰਸ਼ਾਂ ਸਾਰੀਆਂ ਓਕੇ ਕਰਤੀਆਂ। ਜਦੋਂ ਅਸੀਂ ਪਹਿਲੇ ਦਿਨ ਆਏ ਸੀ ਉਦੋਂ ਸਮਝੋ ਆਹ ਸਾਰਾ ਕੁਝ ਵੀ ਹੈ ਨਹੀਂ ਸੀਗਾ, ਸਾਰਾ ਕੰਪਲੀਟ। ਹੁਣ ਆਹ ਮਾੜੀ ਮੋਟੇ ਕਟਿੰਗਾਂ ਰਹਿ ਗਈਆਂ, ਜਿਵੇਂ ਆਹ ਕੁਛ ਰਹਿ ਗਿਆ। ਅੱਜ ਇਹ ਤੇ ਡਿਊਟੀ ਆ ਸਾਰਾ ਦਿਨ। ਉਮੀਦ ਆ ਵੀ ਅੱਜ ਸਾਰਾ ਅਸੀਂ ਕੰਮ ਨਿਬੇੜ ਦਾਂਗੇ। ਆਹ ਦੇਖੋ, ਆਹ ਇੱਧਰ ਫਰਸ਼ਾਂ ਫੁਰਸ਼ਾਂ ਸਾਰੇ।
ਕੋਚ ਤਾਂ ਨਹੀਂ ਵੇਚਦੀ।
ਚਾਬੀ ਯਾਰ ਕੋਟ ਤੇ ਨਹੀਂ ਲੱਭ ਕਿੱਥੇ ਗੱਡੀ ਚਾਬੀ।
ਦੇਖੋ ਇੱਥੇ।
ਹੁਣ ਆ ਗਈ ਸਾਡੀ ਰੋਟੀ। ਉਹ ਹਾਈ ਟੇਬਲ ਮਾੜਾ ਜਿਹਾ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ। ਆਹ ਦੇਖੋ, ਆਹ ਲੈ ਵਧੀਆ ਟਿਫਨ ਟੁਫਨ ਚ ਬਾਈ ਪੈਕ ਪੂਕ ਕਰਕੇ ਦਿੰਦਾ। ਆਹ ਦੇਖੋ, ਸੱਤਰ ਰੁਪਏ ਟਿਫਨ, ਵਧੀਆ ਦਾਲ ਸਬਜ਼ੀ ਵਧੀਆ ਓਕੇ ਹੁੰਦੀ, ਤੁਹਾਨੂੰ ਦਿਖਾਊਂਗਾ ਮੈਂ।
ਸੱਤਰ ਰੁਪਏ ਟਿਫਨ।
ਪਰ ਇਹ ਤੋਂ ਪਹਿਲਾਂ ਤੁਹਾਨੂੰ ਹੋਰ ਚੀਜ਼ ਦਿਖਾਉਣਾ। ਆਹ ਵੇਖੋ ਇੱਧਰ, ਹੈ ਇੱਧਰ ਦੇਖਾ, ਜੰਟਾ ਖੇਡ ਖੇਡੀ ਜਾਂਦਾ।
ਮੈਨੂੰ ਵੀ ਦਿਖਾਓ, ਮੈਨੂੰ ਵੀ ਦਿਖਾਓ।
ਤਿੰਨ ਲਿਆ, ਤਿੰਨ ਤਿੰਨ
ਤਿੰਨ ਤਿੰਨਾਂ ਨਾਲ ਵੀ ਕਰ ਲੂੰਗਾ।
ਕਰ।
ਕਰਾਂ?
ਚੱਲ ਚੱਲ ਹੁਣ ਦੇਖੋ।
ਆ ਬਾਈ ਦੇਖੋ ਜੀ, ਗਲਾਸ ਤਿੰਨ ਹੈ ਜੀ, ਠੀਕ ਹੈ।
ਹਾਂ
ਹੁਣ ਤਿੰਨਾਂ ਨਾਲ ਕਰੂੰਗਾ।
ਜੋੜ ਤੇ ਠੀਕ ਆ। ਆਹ ਦੇਖੋ, ਮੈਂ ਤੁਹਾਨੂੰ ਚੀਜ਼ ਦਿਖਾਉਣਾ ਮੈਂ। ਆਹ ਦੇਖ ਯਾਰ, ਆਹ ਇਹ ਯੂਨਿਟ ਕਿਵੇਂ ਡਬਲ ਜੋੜਤਾ ਨੇ ਯਾਰ? ਹੈ ਓਏ, ਆਹ ਕਿਵੇਂ ਡਬਲ ਜੋੜਤਾ
ਉਹ ਇੱਕ ਬਿਮਾਰ ਹੋਊਗਾ ਫਿਰ, ਇੱਕ ਬਿਮਾਰ ਸੀਗਾ, ਦੂਜੇ ਨੂੰ ਫਿਰ ਕਾਇਮ ਕਰਕੇ ਦਵਾਈ ਦੂਈ ਦਵਾਉਣਗੇ ਫਿਰ।
ਹੈ? ਸਹੀ ਹੈ ਬਾਈ, ਸਹੀ ਹੈ ਬਾਈ ਜੀ। ਇਹਨੂੰ ਨਾ ਟਾਈਫਾਇਡ ਹੋ ਗਿਆ ਸੀ ਇੱਧਰਲੇ ਇੰਜਨ ਨੂੰ, ਤਾਂ ਕਰਕੇ ਫਿਰ ਉਹ ਬੰਦੇ ਨੂੰ ਖਿੱਚ ਕੇ ਲਈ ਜਾਂਦੇ।
ਉਹ ਸਰਬਾਲਾ ਭਰਾਵਾ ਨਾਲ।
ਸਰਵਾਲਾ ਵਿਆਹਣ ਚੱਲੇ ਹੈਗੇ।
ਹਾਂ,
ਅੱਛਾ, ਤੇ ਵਿੱਕੀ ਭਾਈ ਸਾਹਿਬ ਗਏ ਉਧਰ ਉਹ ਸਟੇਸ਼ਨ ਮਾਸਟਰ ਤੋਂ ਪਾਣੀ ਲੈਣ, ਫਿਲਟਰ ਵਾਲਾ।
ਤੇ ਫੁੱਲ ਨਜ਼ਾਰਾ ਵੀਰੇ। ਆ ਦੇਖੋ, ਆ ਵੀ ਚੱਕ ਤੇ ਫੱਟੇ ਫੁੱਟੇ, ਤੁਹਾਨੂੰ ਪਤਾ ਹੀ ਆ। ਫਿਰੋਜ਼ਸ਼ਾਹ ਦਾ ਕੰਮ ਬਈ ਨੱਕੀ ਕਰਤਾ ਕੰਮ ਕੁੱਲ ਮਿਲਾ ਕੇ ਸੀ ਹਨਾ, ਜਿਵੇਂ ਐਂਡ ਲਾਤਾ। ਇੱਧਰ ਦੇਖੋ ਹੁਣ ਜਿਹੜੀ ਕਟਿੰਗ ਕੂਟਿੰਗ ਅਸੀਂ ਲਾਈ ਆ, ਤੁਹਾਨੂੰ ਉਹ ਵੀ ਵਿਖਾ ਦਿਆਂ। ਆ ਦੇਖੋ, ਚੱਕੋ, ਆਹ ਸਾਰੀ ਕਟਿੰਗ ਕੂਟਿੰਗ ਤੋਂ ਜੰਟਾ ਗੇੜੇ ਗੇੜੇ ਤੇ ਗੇੜਾ ਖਵਾਈ ਆਉਂਦਾ। ਆਹ ਲੋ, ਰਹਿ ਕੀ ਗਿਆ? ਬਸ ਲੈ ਲਿਆ ਕੰਮ। ਹੁਣ ਉਹ ਟੋਟੇ ਲਾ ਦੇਣੇ ਆ, ਬਸ ਚਾਰ ਪੰਜ ਟੋਟੇ ਇੱਧਰ ਲਾ ਦੇਣੇ। ਓਏ ਲਓ ਵੀ ਦੇਖੋ ਇੰਜਨ, ਤੁਹਾਨੂੰ ਨੇੜੇ ਹੋ ਕੇ ਵਿਖਾਈਏ ਮਾੜਾ ਚੱਲਦਾ ਇੰਜਨ। ਆਹ ਲੋ, ਆਹ ਹੁੰਦਾ ਇੰਜਨ ਦਾ ਸਿਸਟਮ, ਚੈੱਕ ਕਰੋ। ਦੇਖੋ ਬਈ ਕਿਹੜੇ ਕਿਹੜੇ ਟਾਇਰ ਇਹਦੇ। ਇਹ ਮੇਰੇ ਹਿਸਾਬ ਨਾਲ ਤਾਂ ਰੁਕੀ ਹੋਈ ਆ ਵੀ ਵੀ ਉਧਰੋਂ ਟ੍ਰੇਨ ਆ ਰਹੀ ਆ, ਇਸ ਕਰਕੇ ਰੁਕੀ ਹੋਈ ਆ ਭਾਰਤੀ ਰੇਲਵੇ। ਹੋਰ ਜੀ, ਹਾਂ, ਆਹ ਦੇਖੋ ਬਾਈ ਜੀ, ਚ ਤੇਲ ਪੈਂਦਾ ਆ, ਆਹ ਤੇਲ ਵਾਲਾ ਟੈਂਕ ਆਹ ਵਾਲਾ। ਕਿਆ ਯਾਰ ਤੇਲ ਪੈਂਦਾ ਇਹਦੇ ਚ। ਇਹ ਹਾਂ, ਇੱਕ ਚ ਇੱਕ ਟੈਂਕੀ ਆ। ਆਹ ਮੂਹਰਲੀ ਸਾਈਡ ਆ ਗਈ ਇਹਦੀ, ਆਹ ਮਗਰਲੀ ਸਾਈਡ ਆ ਗਈ। ਆਹ ਇਹਨੂੰ ਖਿੱਚ ਕੇ ਲੈ ਜਾਂਦਾ। ਇਹ ਵੇਟ ਕਰ ਰਿਹਾ ਵੀਰੇ ਤਾਂ ਕਰਕੇ। ਆਹ ਦੇਖੋ ਬਈ, ਸੱਤਰ ਰੁਪਏ ਦਾ ਟਿਫਨ ਆ, ਦਾਲ, ਸਲਾਦ ਤੇ ਪੰਜ ਫੁਲਕੇ ਆ ਬਈ। ਐਵੇਂ ਕਹਿਣ ਦਾ ਮਤਲਬ ਢਾਬੇ ਨਾਲੋਂ ਚੰਗਾ ਵੀ ਰੋਟੀ ਸਾਦੀ ਹੈ ਇੱਥੇ ਨਾ। ਓਕੇ ਫੋਟਾ ਦੇਖੋ,
ਲਓ ਦੋਸਤੋ, ਰੋਟੀ ਖਾ ਲਓ।
ਖਾਈ ਜਾਂਦੇ ਵਿਚਾਰੇ ਸਾਰੇ। ਉਹਦਾ ਖਾ ਹਟੇ, ਆਪਾਂ ਵਿਹਲੇ ਆ ਤਾਂ ਵਿਹਲੇ ਕਹੇ ਨਾ, ਆਪਾਂ ਨਹੀਂ ਖਾਧੀ ਅਜੇ। ਲੈ ਵੀ ਆਹ ਮੂੰਗੀ ਬਣਾਈ ਇਹਨਾਂ ਨੇ, ਕੱਲ ਸੀ ਮਟਰ ਗਾਜਰਾਂ।
ਆਪਣੇ ਬੰਦੇ ਵੀ ਲੈ ਜਿਹੜੇ ਵੀਡੀਓ ਵੇਖੀ ਜਾਂਦੇ ਆ, ਆਪਾਂ ਨਹੀਂ ਵਿਹਲੇ।
ਆ ਵੇਲਾ ਬੇਇੱਜ਼ਤੀ ਕਰਦੇ ਵੀਰੇ ਤੁਹਾਡੀ ਇਹ। ਇਹਨੂੰ ਨਾ ਇੱਕ ਕਮੈਂਟ 'ਚ ਨਾ ਜਿਹੜਾ ਬੰਦਾ ਵੇਖਦਾ ਬਈ ਉਹਨੇ ਕਹਿੰਦਾ ਮਾੜੀ ਮੋਟੀ ਗਾਲ ਜੀ ਕੱਢ ਦੇ ਚੰਗਾ ਢੰਗ ਜਿਹੀ ਵਾਲੀ ਇਹਨੂੰ।
ਨਹੀਂ ਯਾਰ,
ਇਹ ਐ ਕਿਹਾ ਵਿਹਲਾ ਵੀ ਉਹ
ਗਾਲ ਨਹੀਂ ਕੱਢਣੀ,
ਚਲੋ
ਗਾਲ ਨਹੀਂ ਕੱਢਣੀ, ਦਾਲ ਕੱਢਣੀ ਆ।
ਦਾਲ ਕੱਢ ਦਾਂਗੇ। ਚਲੋ ਮਿਲਦੇ ਆ ਵੀ ਰੋਟੀ ਖਾ ਕੇ। ਲਓ ਜੀ ਸਰ, ਆਹ ਲੇਡੀ ਰੂਮ ਜਿਹੜੇ ਚੈੱਕ ਕਰ ਲਓ, ਸਾਰਾ ਕੰਪਲੀਟ ਆ। ਆਹ ਗੋਲੇ ਵਗੈਰਾ ਸਾਰੇ ਅਸੀਂ ਬਣਾ ਦਿੱਤੇ ਜਿਹਦੇ A to Z ਸਾਰਾ ਕੰਪਲੀਟ ਆ ਜੀ। ਦੇਖੋ ਚਾਰੇ ਪਾਸੇ, ਬਾਕੀ ਸਫਾਈ ਵਗੈਰਾ ਅਸੀਂ ਸਾਰੀ ਕਰਤੀ ਹੈ ਜੀ ਆਪਣੇ ਵੱਲੋਂ, ਕਿਸੇ ਗੱਲ ਦੀ ਕੋਈ ਕਮੀ ਨਹੀਂ ਜੀ, ਸਾਰਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਆਹ ਵਾਸ਼ਰੂਮ ਤੱਕ ਸਾਰਾ ਆਹ ਦੇਖ ਰਹੇ ਹੋ, ਇਹਦੇ ਚੁਗਾਠ ਲੱਗ ਜਾਣੀ ਆ ਉੱਪਰ, ਚੁਗਾਠ ਤੋਂ ਬਾਅਦ ਕਟਿੰਗ ਪਊਗੀ ਜੀ ਇਹਦੇ ਵਿੱਚ। ਆਹ ਲਓ, ਸਾਰਾ ਕੁਝ ਚੈੱਕ ਕਰ ਲਓ ਜੀ। ਸਾਡੇ ਵੱਲੋਂ ਸਾਡੇ ਵੱਲੋਂ ਕੋਈ ਦਿੱਕਤ ਨਹੀਂ ਤੇ ਸਾਰੀ A to Z ਸਫਾਈ ਜੀ ਓਕੇ ਆ। ਠੀਕ ਹੈ ਜੀ। ਆਹ ਕਰ ਲਓ ਚੈੱਕ ਜੀ, ਸਾਰਾ ਕੁਛ ਓਕੇ। ਲਓ ਜੀ, ਆਹ ਦੋ ਪੀਸ ਰਹਿ ਗਏ, ਇਹ ਅਸੀਂ ਲਾ ਦਿੰਦੇ। ਆਹ ਲਓ, ਸਫਾਈ ਵੀ ਦੇਖ ਲਓ ਜੀ। ਆਹ ਲਓ, ਸਾਰਾ ਬਾਹਰਲੇ ਸਟੈਪ ਦਾ ਗੋਲਾ ਵਗੈਰਾ ਸਾਰਾ ਜੀ ਆਹ ਇਹਦੇ ਗੋਲੇ ਵਗੈਰਾ ਬਣਾਤੇ ਜੀ, ਸਾਰਾ ਐਲੀਵੇਸ਼ਨ ਜੀ ਉਹ ਸਾਰਾ ਕੰਪਲੀਟ ਹੈ ਜੀ। ਐਲੀਵੇਸ਼ਨ ਇਧਰੋਂ ਸਾਰਾ ਐਲੀਵੇਸ਼ਨ ਕੰਪਲੀਟ ਹੈ ਜੀ। ਤੇ ਆ ਗਿਆ ਹੈਂਡੀਕੈਪ ਹੈਂਡੀਕੈਪ ਰੂਮ ਜਿਹੜੇ ਆ ਲਓ ਸਰ, ਹੈਂਡੀਕੈਪ ਰੂਮ ਬਿਲਕੁਲ ਸਾਰਾ ਕੰਪਲੀਟ ਹੈ ਜੀ, A to Z ਜੀ, ਸਾਰਾ ਥੱਲੋਂ ਤੋਂ ਲੈ ਕੇ ਤਾਂ ਤੱਕ ਜੀ। ਆ ਸਾਰਾ ਚੈੱਕ ਕਰ ਲਓ ਜੀ, ਮੈਂ ਸਾਰਾ ਘੁੰਮ ਜਾਂਦਾ। ਠੀਕ ਹੈ ਜੀ। ਆ ਲਓ ਜੀ, ਆ ਲਓ ਜੀ, ਆ ਆ ਗਿਆ ਜੀ ਆਪਣਾ ਇੱਕ ਹੋਰ ਵਾਸ਼ਰੂਮ ਆ ਜੀ ਛੋਟਾ ਜਿਹਾ। ਆ ਲਓ ਜੀ, ਇੱਥੇ ਗ੍ਰੇਨਾਈਟ ਲਾਤਾ ਚੀਨੂ ਬਾਊ ਜੀ ਨੇ ਕਿਹਾ ਸੀਗਾ ਜੀ। ਇਹ ਵੀ ਸਾਰਾ ਕੰਪਲੀਟ ਹੈ ਜੀ, ਦੇਖੋ। ਠੀਕ ਹੈ ਜੀ, ਸਾਰਾ ਇਹ ਕੰਪਲੀਟ ਹੈ ਜੀ। ਇੱਧਰ ਆ ਜਾਓ, ਆ ਲੇਡੀ ਰੂਮ ਜਾਂਦੇ।
ਹਾਂਜੀ।
ਲਓ ਜੀ, ਆ ਲੇਡੀ ਰੂਮ ਤੁਹਾਨੂੰ ਪਹਿਲੀ ਫੋਟੋ ਪਾਤੀ ਮੈਂ, ਲਿਆ ਵੀ ਦੇਖ ਲਓ ਜੀ। ਇਹਦੇ ਗੋਲੇ ਗਾਲੇ ਸਾਰੇ ਮੈਂ ਬਣਾਤੇ ਜੀ, ਗੋਲ ਕਰਤੇ। ਆਹ ਲਓ ਜੀ, ਸਾਰਾ ਕਲੀਅਰ ਹੈ ਜੀ। ਆਹ ਲਓ ਜੀ, ਸਾਰਾ A to Z ਜੀ। ਸਾਡੇ ਵੱਲੋਂ ਸਫਾਈ ਵੀ ਕਰਤੀ ਹੈ ਜੀ ਤੇ ਸਾਰਾ ਕੰਮ ਕੰਪਲੀਟ ਵੀ ਕਰਤਾ ਜੀ। ਇੱਥੇ ਆਪਣੀ ਚੰਗਾਠ ਆ ਜਾਣੀ ਹੈ। ਆਹ ਲਓ ਜੀ, ਇੱਧਰ ਵੀ ਕਲੀਅਰ ਹੈ ਜੀ। ਠੀਕ ਹੈ ਜੀ। ਆਹ ਲਓ। ਹੁਣ ਆ ਜਾਣੀ ਆਪਾਂ ਇੱਧਰ ਜੈਂਟਸ ਰੂਮ 'ਚ ਜੀ। ਆਹ ਲਓ ਜੀ, ਜੈਂਟਸ ਰੂਮ ਵੀ ਸਾਰਾ ਕੰਪਲੀਟ ਆ ਜੀ ਸਾਡੇ ਵੱਲੋਂ। ਆਹ ਲਓ ਜੀ, ਇੱਥੋਂ ਲੱਗਿਆ ਜੀ ਸਾਰਾ ਕੰਪਲੀਟ ਕਰਨ। ਜਿਹੜੇ ਆਹ ਤੁਸੀਂ ਟੋਟੇ ਦੇਖ ਰਹੇ ਹੋ, ਇਹ ਜਦੋਂ ਆਪਣੇ ਆ ਨੀਚੇ ਲੱਗ ਜੂਗਾ ਜੀ, ਆਪਣਾ ਚੰਗਾਠ ਲੱਗ ਜੂ, ਉੱਪਰ ਬਾਅਦ ਟੋਟੇ ਭਰੇ ਜਾਣਗੇ ਜੀ। ਉਹ ਕੰਮ ਸਾਡਾ ਥੋੜਾ ਹੀ ਹੈ ਜੀ। ਆਹ ਦੇਖੋ ਜੀ, ਸਾਰਾ ਕੰਪਲੀਟ। ਆਹ ਲਓ ਜੀ, ਸਾਰਾ ਕੰਪਲੀਟ ਹੈ ਜੀ। ਠੀਕ ਹੈ ਜੀ। ਨੀਚੋਂ ਵੀ ਸਾਰਾ ਦੇਖੋ ਜੀ, ਸਾਰੀ ਕਟਿੰਗ ਵਗੈਰਾ, ਸਾਰੀ ਸਾਰੀ ਫਲੋਰ ਵਗੈਰਾ ਸਾਰਾ ਕੁਝ ਓਕੇ ਹੈ ਜੀ। ਆਹ ਵੀ ਓਕੇ ਹੈ ਜੀ, ਆਹ ਵੀ ਓਕੇ ਜੀ, ਆਹ ਵੀ ਓਕੇ ਆ। ਆਹ ਜਿਹੜੀ ਦੇਹਲੀ ਪਾਉਣ ਦੀ ਸੀ, ਇਹ ਵੀ ਕੰਪਲੀਟ ਕਰਤੀ ਜੀ। ਠੀਕ ਹੈ ਜੀ, ਸਾਰਾ ਕੰਪਲੀਟ ਹੈ ਜੀ ਆਪਣਾ।